ਮੁੱਖ ਤੌਰ ਤੇ ਜਿਹੜਾ ਮੁੱਦਾ ਚੁੱਕਿਆ ਜਾ ਰਿਹਾ ਕਿਸਾਨੀ ਦਾ ਚੱਲ ਰਿਹਾ ਸੀਗਾ, ਸ਼ੁਭਕਰਨ ਦੀ ਮੌਤ ਦਾ ਚੱਲ ਰਿਹਾ ਸੀ, ਜ਼ੀਰੋ ਐਫ I R Punjab ਦੇ ਵਿੱਚ ਹੋ ਗਈ ਹੈ, ਪੀੜਤ ਪਰਿਵਾਰ ਨੂੰ ਇਨਸਾਫ ਮਿਲ ਪਾਏਗਾ?
ਦੇਖੋ, ਹਮੇਸ਼ਾ Punjab ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਕਿਸਾਨਾਂ ਦੇ ਨਾਲ ਨੇ।
ਜੀ।
ਬਰਬਰਤਾ ਦੇ ਨਾਲ ਮੌਤ ਹੋਈ ਹੈ ਤੇ ਮਾਨ ਸਾਹਿਬ ਨੇ ਪਹਿਲੇ ਦਿਨ ਹੀ ਕਿਹਾ ਸੀ ਕਿ ਦੋਸ਼ੀ ਬਖਸ਼ੇ ਨਹੀਂ ਜਾਣਗੇ। ਇਹ ਪਹਿਲੀ ਵਾਰ ਆ, ਮੈਨੂੰ ਨਹੀਂ ਲੱਗਦਾ ਕਿ ਅੱਜ ਤੱਕ ਦੁਨੀਆ ਦੇ ਇਤਿਹਾਸ ਦੇ ਵਿੱਚ ਕਦੇ ਇਸ ਤਰੀਕੇ ਦੇ ਨਾਲ ਕਿਸਾਨ ਦੀ ਅਗਰ ਮੌਤ ਹੋਈ ਹੈ, ਕਰੋੜ ਰੁਪਈਆ ਤੇ ਪਰਿਵਾਰ ਨੂੰ ਤੁਰੰਤ ਨੌਕਰੀ ਦੇ ਦਿੱਤੀ ਹੋਵੇ।
ਕਿਤੇ ਨਾ ਕਿਤੇ ਕਹਿੰਦੇ ਵੀ ਅੱਠ ਦਿਨਾਂ ਬਾਅਦ ਜਾ ਕੇ ਜਿਹੜੀ ਜ਼ੀਰੋ ਐਫ ਆਈ ਆਰ ਦਰਜ ਕਰਨੀ, ਨੌਕਰੀ ਅਲੱਗ ਚੀਜ਼ ਹੈ, ਕੰਪਨਸੇਸ਼ਨ ਅਲੱਗ ਚੀਜ਼ ਹੈ, ਇੱਕ ਕਰੋੜ ਦਾ ਇਨਸਾਫ ਜਿਹੜਾ ਰੁਲ ਜਾਏਗਾ ਇਹਦੇ ਵਿੱਚ, ਕਿਉਂਕਿ ਹਰਿਆਣਾ ਤੇ ਸੁੱਟ ਦਿੱਤੀ ਗਈ ਹੈ ਸਾਰੀ ਗੱਲ।
ਨਹੀਂ ਨਹੀਂ, ਸਾਰੀ ਬਹੁਤ ਸਾਰੀਆਂ ਟੈਕਨੀਕਲ ਗੱਲਾਂ ਹੁੰਦੀਆਂ ਨੇ। ਮੁੱਖ ਮੰਤਰੀ ਸਾਹਿਬ ਨੇ ਬੜੇ ਸੋਚ ਸਮਝ ਕੇ ਉਸੇ ਦਿਨ ਹੀ ਕਹਿ ਦਿੱਤਾ ਸੀ ਕਿ ਇਹਦੀ ਜਿਹੜੀ ਹੈਗੀ ਆ ਅਸੀਂ ਸਖਤ ਕਾਰਵਾਈ ਕਰਾਂਗੇ। ਬਜਟ ਨੂੰ ਲੈ ਕੇ ਪੰਜਾਬ ਦੇ ਲੋਕਾਂ ਦਾ ਪੱਖੀ ਜਿਹੜਾ ਹੈਗਾ ਬਜਟ ਪੇਸ਼ ਹੋਣ ਜਾ ਰਿਹਾ, ਕਿਉਂਕਿ ਆਮ ਲੋਕਾਂ ਦੀ ਸਰਕਾਰ ਹੈ, ਆਮ ਘਰਾਂ ਦੇ ਜਿਹੜੇ ਬੱਚੇ ਆ ਉਹ ਇਸ ਵਾਰ ਵਿਧਾਨ ਸਭਾ 'ਚ ਪਹਿਲੀ ਵਾਰ ਚੁਣ ਕੇ ਆਏ ਆ। ਲੋਕ ਪੱਖੀ ਬਜਟ ਹੋਏਗਾ। ਲੋਕਾਂ ਨੂੰ ਅਸੀਂ ਬਹੁਤ ਸਾਰੀਆਂ ਸਹੂਲਤਾਂ ਦੇ ਰਹੇ ਹਾਂ, ਬਿਜਲੀ ਦੇ ਰਹੇ ਹਾਂ, ਨੌਕਰੀਆਂ ਦੇ ਰਹੇ ਹਾਂ, ਮੁਹੱਲਾ ਕਲੀਨਿਕ ਬਣ ਰਹੇ ਆ। ਇਸੇ ਤਰੀਕੇ ਨਾਲ ਪੰਜਾਬ ਦੀ ਨੁਹਾਰ ਜਿਹੜੀ ਹੈ ਬਦਲੀ ਜਾ ਰਹੀ ਹੈ, ਪੰਜਾਬ ਦੀ ਨੁਹਾਰ ਬਦਲਣ ਵਾਲਾ ਬਜਟ ਹੋਏਗਾ।
ਕੱਲ੍ਹ ਸੀਐਮ ਸਾਹਿਬ ਨੇ ਸਾਫ਼ ਕੀਤਾ ਕਿ ਇੱਕ ਸੌ ਅੱਠ ਕਰੋੜ ਰੁਪਏ ਦਾ ਜਿਹੜਾ ਹੈਗਾ ਰਿਬੇਟ ਲੈ ਗਏ ਬਾਦਲ ਆਪਣੇ ਸੁੱਖ ਵਿਲਾ ਹੋਟਲ ਦੇ ਨਾਂ ਤੇ, ਕੀ ਕਹਿੰਦੇ ਹੋ?
ਇਹ ਇਕੱਲਾ ਇੱਕ ਸੌ ਅੱਠ ਕਰੋੜ ਹੀ ਨਹੀਂ, ਬਹੁਤ ਸਾਰਾ ਜਿਹੜਾ ਹੈਗਾ ਇਹਨਾਂ ਨੇ ਪੰਜਾਬ ਦੇ ਖਜ਼ਾਨੇ ਨੂੰ, ਜੇ ਅੱਜ ਸਾਡੇ ਪੰਜਾਬ ਦੇ ਸਿਰ ਤਿੰਨ ਲੱਖ ਕਰੋੜ ਰੁਪਏ ਦਾ ਕਰਜ਼ਾ ਤੇ ਇਹਨਾਂ ਵੱਡੇ ਵੱਡੇ ਲੀਡਰਾਂ ਦੇ ਘਰਾਂ ਦੀਆਂ ਤਿਜੋਰੀਆਂ ਦੇ ਵਿੱਚ ਹੀ ਆ। ਮੈਂ ਕਹਿੰਦਾ ਇਕੱਲੇ ਬਾਦਲ ਪਰਿਵਾਰ ਦੀ ਤੁਸੀਂ ਅਗਰ ਪ੍ਰਾਪਰਟੀ ਵੇਚ ਕੇ ਵੇਚਦੇ ਹੋ ਤੇ ਪੰਜਾਬ ਦਾ ਖਜ਼ਾਨੇ, ਪੰਜਾਬ ਦੇ ਸਿਰ ਜਿਹੜਾ ਕਰਜ਼ਾ ਉਸ ਤੋਂ ਵੀ ਡਬਲ ਜਿਹੜਾ ਪੈਸਾ ਉਹ ਪੰਜਾਬ ਦੇ ਰੈਵਨਿਊ 'ਚ ਆ ਜਾਏਗਾ।
ਸੋ ਸੈਸ਼ਨ ਜਿਹੜਾ ਸ਼ੁਰੂ ਹੋਣ ਜਾ ਰਿਹਾ, manvinder singh geyaspura ਵਿਧਾਇਕ ਵੀ ਇੱਥੇ ਪਹੁੰਚੇ ਨੇ। ਗਿਆਸਪੁਰਾ ਜੀ, ਮੁੱਖ ਤੌਰ ਤੇ ਜਿਹੜਾ ਮੁੱਦਾ ਚੁੱਕਿਆ ਜਾ ਰਿਹਾ ਕਿਸਾਨੀ ਦਾ ਚੱਲ ਰਿਹਾ ਸੀਗਾ, ਸ਼ੁਭਕਰਨ ਦੀ ਮੌਤ ਦਾ ਚੱਲ ਰਿਹਾ ਸੀ, ਜ਼ੀਰੋ ਐਫ I R Punjab ਦੇ ਵਿੱਚ ਹੋ ਗਈ ਹੈ, ਪੀੜਤ ਪਰਿਵਾਰ ਨੂੰ ਇਨਸਾਫ ਮਿਲ ਪਾਏਗਾ?
ਦੇਖੋ, ਹਮੇਸ਼ਾ Punjab ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਕਿਸਾਨਾਂ ਦੇ ਨਾਲ ਨੇ।
ਜੀ
ਜੇ ਇੱਦਾਂ ਦੀ ਬਰਬਰਤਾ ਦੇ ਨਾਲ ਮੌਤ ਹੋਈ ਹੈ ਤੇ ਮਾਨ ਸਾਹਿਬ ਨੇ ਪਹਿਲੇ ਦਿਨ ਹੀ ਕਿਹਾ ਸੀ ਕਿ ਦੋਸ਼ੀ ਬਖਸ਼ੇ ਨਹੀਂ ਜਾਣਗੇ। ਇਹ ਪਹਿਲੀ ਵਾਰ ਆ, ਮੈਨੂੰ ਨਹੀਂ ਲੱਗਦਾ ਕਿ ਅੱਜ ਤੱਕ ਦੁਨੀਆ ਦੇ ਇਤਿਹਾਸ ਦੇ ਵਿੱਚ ਕਦੇ ਇਸ ਤਰੀਕੇ ਦੇ ਨਾਲ ਕਿਸਾਨ ਦੀ ਅਗਰ ਮੌਤ ਹੋਈ ਹੈ, ਇੱਕ ਕਰੋੜ ਰੁਪਈਆ ਤੇ ਪਰਿਵਾਰ ਨੂੰ ਤੁਰੰਤ ਨੌਕਰੀ ਦੇ ਦਿੱਤੀ ਹੋਵੇ।
ਜੀ।
ਆਮ ਆਦਮੀ ਪਾਰਟੀ ਦੀ ਸਰਕਾਰ ਕਿਸਾਨਾਂ ਦੇ ਨਾਲ ਹੈ, ਕਿਸਾਨਾਂ ਦੇ ਨਾਲ ਡਟ ਕੇ ਖੜ੍ਹੀ ਹੈ।
ਕਿਤੇ ਨਾ ਕਿਤੇ ਕਹਿੰਦੇ ਵੀ ਅੱਠ ਦਿਨਾਂ ਬਾਅਦ ਜਾ ਕੇ ਜਿਹੜੀ ਜ਼ੀਰੋ ਐਫ ਆਈ ਆਰ ਦਰਜ ਕਰਨੀ, ਨੌਕਰੀ ਅਲੱਗ ਚੀਜ਼ ਹੈ, ਕੰਪਨਸੇਸ਼ਨ ਅਲੱਗ ਚੀਜ਼ ਹੈ, ਇੱਕ ਕਰੋੜ ਦਾ ਇਨਸਾਫ ਜਿਹੜਾ ਰੁਲ ਜਾਏਗਾ ਇਹਦੇ ਵਿੱਚ, ਕਿਉਂਕਿ ਹਰਿਆਣਾ ਤੇ ਸੁੱਟ ਦਿੱਤੀ ਗਈ ਹੈ ਸਾਰੀ ਗੱਲ।
ਨਹੀਂ ਨਹੀਂ, ਸਾਰੀ ਬਹੁਤ ਸਾਰੀਆਂ ਟੈਕਨੀਕਲ ਗੱਲਾਂ ਹੁੰਦੀਆਂ ਨੇ। ਮੁੱਖ ਮੰਤਰੀ ਸਾਹਿਬ ਨੇ ਬੜੇ ਸੋਚ ਸਮਝ ਕੇ ਉਸੇ ਦਿਨ ਹੀ ਕਹਿ ਦਿੱਤਾ ਸੀ ਕਿ ਇਹਦੀ ਜਿਹੜੀ ਹੈਗੀ ਆ ਅਸੀਂ ਸਖਤ ਕਾਰਵਾਈ ਕਰਾਂਗੇ। ਇਹ ਗੱਲ
ਜੀ। ਬਜਟ ਨੂੰ ਲੈ ਕੇ ਕਿੱਦਾਂ ਦੀ ਤਿਆਰੀ ਹੈ? ਹਾਲਾਂਕਿ ਅੱਜ ਗਵਰਨਰ ਐਡਰੈਸ ਹੋਏਗਾ, ਪਹਿਲਾ ਦਿਨ ਹੈ।
ਅੱਜ ਬਜਟ ਨੂੰ ਲੈ ਕੇ ਪੰਜਾਬ ਦੇ ਲੋਕਾਂ ਦਾ ਪੱਖੀ ਜਿਹੜਾ ਹੈਗਾ ਬਜਟ ਪੇਸ਼ ਹੋਣ ਜਾ ਰਿਹਾ, ਕਿਉਂਕਿ ਆਮ ਲੋਕਾਂ ਦੀ ਸਰਕਾਰ ਹੈ, ਆਮ ਘਰਾਂ ਦੇ ਜਿਹੜੇ ਬੱਚੇ ਆ ਉਹ ਇਸ ਵਾਰ ਵਿਧਾਨ ਸਭਾ 'ਚ ਪਹਿਲੀ ਵਾਰ ਚੁਣ ਕੇ ਆਏ ਆ। ਲੋਕ ਪੱਖੀ ਬਜਟ ਹੋਏਗਾ।
ਜੀ।
ਜਿਸ ਤਰੀਕੇ ਦੇ ਨਾਲ ਪਹਿਲਾਂ ਵੀ ਲੋਕਾਂ ਨੂੰ ਅਸੀਂ ਬਹੁਤ ਸਾਰੀਆਂ ਸਹੂਲਤਾਂ ਦੇ ਰਹੇ ਹਾਂ, ਬਿਜਲੀ ਦੇ ਰਹੇ ਹਾਂ, ਨੌਕਰੀਆਂ ਦੇ ਰਹੇ ਹਾਂ, ਮੁਹੱਲਾ ਕਲੀਨਿਕ ਬਣ ਰਹੇ ਆ, ਇਸੇ ਤਰੀਕੇ ਨਾਲ ਪੰਜਾਬ ਦੀ ਨੁਹਾਰ ਜਿਹੜੀ ਹੈ ਬਦਲੀ ਜਾ ਰਹੀ ਹੈ। ਪੰਜਾਬ ਦੀ ਨੁਹਾਰ ਬਦਲਣ ਵਾਲਾ ਬਜਟ ਹੋਏਗਾ।
ਕੱਲ ਸੀਐਮ ਸਾਹਿਬ ਨੇ ਸਾਫ਼ ਕੀਤਾ ਕਿ ਇੱਕ ਸੌ ਅੱਠ ਕਰੋੜ ਰੁਪਏ ਦਾ ਜਿਹੜਾ ਹੈਗਾ ਰਿਬੇਟ ਲੈ ਗਏ ਬਾਦਲ ਆਪਣੇ ਸੁਖਵਿਲਾ ਹੋਟਲ ਦੇ ਨਾਂ ਤੇ, ਕੀ ਕਹਿੰਦੇ ਹੋ?
ਦੇਖੋ, ਇਹ ਜਿਹੜੇ ਹੈਗੇ ਆ ਆਪਣੇ ਪਰਿਵਾਰਾਂ ਦੇ ਲਈ ਹੁਣ ਤੱਕ ਪਾਲਦੇ ਰਹੇ ਆ ਜਿੰਨੇ ਵੀ ਸਰਕਾਰਾਂ ਆਈਆਂ ਨੇ, ਔਰ ਇਹ ਇਕੱਲਾ ਇੱਕ ਸੌ ਅੱਠ ਕਰੋੜ ਹੀ ਨਹੀਂ, ਬਹੁਤ ਸਾਰਾ ਜਿਹੜਾ ਹੈਗਾ ਇਹਨਾਂ ਨੇ ਪੰਜਾਬ ਦੇ ਖਜ਼ਾਨੇ ਨੂੰ, ਜੇ ਅੱਜ ਸਾਡੇ ਪੰਜਾਬ ਦੇ ਸਿਰ ਤਿੰਨ ਲੱਖ ਕਰੋੜ ਰੁਪਏ ਦਾ ਕਰਜ਼ਾ ਤੇ ਇਹਨਾਂ ਵੱਡੇ ਵੱਡੇ ਲੀਡਰਾਂ ਦੇ ਘਰਾਂ ਦੀਆਂ ਚ ਤਿਜੋਰੀਆਂ ਦੇ ਵਿੱਚ ਹੀ ਆ।
ਜੀ,
ਮੈਂ ਕਹਿੰਦਾ ਇਕੱਲੇ ਬਾਦਲ ਪਰਿਵਾਰ ਦੀ ਤੁਸੀਂ ਅਗਰ ਪ੍ਰਾਪਰਟੀ ਵੇਚ ਕੇ ਵੇਚਦੇ ਹੋ ਤੇ ਪੰਜਾਬ ਦਾ ਖਜ਼ਾਨੇ, ਪੰਜਾਬ ਦੇ ਸਿਰ ਜਿਹੜਾ ਕਰਜ਼ਾ, ਉਸ ਤੋਂ ਵੀ ਡਬਲ ਜਿਹੜਾ ਪੈਸਾ ਉਹ ਪੰਜਾਬ ਦੇ ਰੈਵਨਿਊ 'ਚ ਆ ਜਾਏਗਾ।
ਸ਼ੁਕਰੀਆ ਜੀ। ਸੋ manvinder singh geyaspura ਨਾਲ ਗੱਲਬਾਤ ਚੱਲ ਰਹੀ ਸੀ, ਉਹਨਾਂ ਨੇ ਕਿਹਾ ਕਿਤੇ ਨਾ ਕਿਤੇ ਅੱਜ ਤੱਕ ਇੱਦਾਂ ਹੋਇਆ ਨਹੀਂ ਕਿ ਕੋਈ ਕਿਸਾਨ ਸ਼ਹੀਦ ਹੋਇਆ ਹੋਵੇ ਤੇ ਪਰਿਵਾਰ ਨੂੰ ਇੱਕ ਕਰੋੜ ਦਾ ਮੁਆਵਜ਼ਾ ਤੇ ਨੌਕਰੀ ਮਿਲੀ ਹੋਵੇ। ਇਨਸਾਫ ਵੀ ਪੰਜਾਬ ਸਰਕਾਰ ਪੂਰਾ ਜਿਹੜਾ ਦਵਾਏਗੀ। ਸੁਖਵਿਲਾ ਦੇ ਇੱਕ ਸੌ ਅੱਠ ਕਰੋੜ ਦੇ ਮਸਲੇ ਤੇ ਇਹਨਾਂ ਨੇ ਕਿਹਾ ਕਿ ਇਹ ਜਿਹੜਾ ਇੱਕ ਅਰਬ ਰੁਪਈਆ ਸਿਰਫ ਇੱਕ ਉਦਾਹਰਣ ਹੈ, ਬਾਦਲਾਂ ਨੇ ਹੋਰ ਵੀ ਬੜਾ ਪੰਜਾਬ ਨੂੰ ਨੁਕਸਾਨ ਪਹੁੰਚਾਇਆ, ਆਉਣ ਵਾਲੇ ਟਾਈਮ ਦੇ ਵਿੱਚ ਉਹ ਸਾਰੇ ਖੁਲਾਸੇ ਵੀ ਸਰਕਾਰ ਵੱਲੋਂ ਕੀਤੇ ਜਾਣਗੇ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।